ਰਫ਼ਤਾਰ ਰਾਏ ਮੇਰਾ ਨਾਮ ਆ। ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ ਆ। ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, ਵੀਹ ਮਿੰਟ ਦਾ ਮੈਨੂੰ ਸਮਾਂ ਦਿਓ।
ਇੱਥੇ ਹੀ ਖੜੇ ਆ ਬਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਹੈ।
ਗੱਡੀ ਵੀ ਇੱਥੇ ਖੜੀ ਆ, ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜ੍ਹੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ,
ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ? ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ
ਜਦੋਂ ਪਿੱਛੇ
ਇਹ
ਜ਼ਿੰਮੇਵਾਰ ਹੈ?
ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਅਫਸਰਾਂ ਦੇ ਪੇਸ਼ ਹੋ ਕੇ ਦੱਸਣ। ਮੈਂ ਤਾਂ ਕਿਹੜਾ ਕਾਨੂੰਨ
ਨਹੀਂ, ਉਹ ਅਫਸਰਾਂ ਨੂੰ ਦੱਸਦੇ, ਉਹਨਾਂ ਨੇ ਦੱਸ
ਦੇਖੋ, ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲ- ਲਵਾਉਣ ਜਾਣਾ ਹੈਗਾ, ਉਹਨੂੰ ਵੀਹ ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ ਵੀਹ ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਵੀਰੇ, ਮੈਂ ਤਾਂ ਕਰਨਾ ਹੀ ਆ, ਇਹ ਅੱਜ ਦਾ ਥੋੜੀ ਟਾਈਮ ਆ।
ਉਹ ਦੇਖੋ, ਤੇ ਮੈਂ ਵੀਹ ਮਿੰਟ ਦਾ ਸਮਾਂ ਮੰਗਿਆ ਸੀ, ਵੀਹ ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਨਾ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ? ਹਾਂ, ਜਾਲੀ ਤੋਂ ਵੀ ਕਿਹਾ, ਜਾਲੀ ਦਾ ਕੀਤਾ ਮੈਂ ਚਲਾਨ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ ਤੁਸੀਂ?
ਨਹੀਂ, ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਕੀ ਨਾਮ ਕੀ ਹੈ ਤੁਹਾਡਾ? ਕੀ ਕੰਮ ਕਰਦੇ ਹੋ?
ਇਹਨਾਂ ਨੂੰ ਦਸ ਪੰਦਰਾਂ ਦਿਨ ਪਹਿਲਾਂ ਮੈਂ ਸੱਦਿਆ ਸੀ, ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਇੱਕ ਦਿਨ ਚਲਾਵਾਂਗੇ। ਉਦਣ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ ਵੀਹ ਮਿੰਟ ਮੰਗਦੇ ਵੇ, ਕਹਿੰਦੇ ਵੀਹ ਮਿੰਟ ਦੋ, ਤੁਹਾਨੂੰ ਡਾਕੂਮੈਂਟ ਦੇ ਦਿੰਦੇ ਸਾਰੇ।
ਮੈਂ ਕਹਿੰਦਾ ਮੈਂ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਕੋਈ ਜੋ ਮਰਜ਼ੀ ਕਹਿ ਦੇਣ।
ਤੇ ਨਹੀਂ, ਉਹ ਨੌਜਵਾਨ ਕਹਿ ਰਹੇ ਜਾਲੀਆਂ ਲੱਗੀਆਂ। ਮੈਂ ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਝੂਠ ਬੋਲਦੇ ਆ ਭਾਜੀ। ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ ਮੇਰੀ ਗੱਲ ਸੁਣੋ, ਜੇ ਮੈਂ ਵੀਹ ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ। ਤੇ ਉਹ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ, ਇੱਕ
ਮੈਂ ਤਾਂ ਉਹਨੂੰ ਕਿਹਾ ਵੀ
ਨਹੀਂ ਇਹਨਾਂ ਦੇ ਕਾਰਵਾਈ।
ਮਿੰਟ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਪਰਮਿਸ਼ਨ ਦਿਖਾ ਦਿਓ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਕਰ- ਦਿਖਾ ਦਿਓ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਹਾਂ, ਹੂੰ। ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ ਵੀ ਆਉਂਦੇ।
ਇਹ ਤਾਂ ਭਾਜੀ ਦੇਖੋ, ਹੁਣ ਉਹ- ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ।
ਹਾਂ, ਹੂੰ ਹੂੰ
ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ, ਡਾਕੂਮੈਂਟ।
ਹੂੰ।
ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ ਪੰਜ ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕਿ- ਕਿਸ ਸੰਬੰਧ 'ਚ ਫੜੇਗਾ?
ਤੇ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਹੋ ਕਿ
ਉਹ ਲਗਾ ਰਹੇ ਜਦੋਂ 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 ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ ਤਿੰਨ ਚਾਰ ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਜੀ।
ਰਿ- ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ। ਹੂੰ ਹੂੰ।
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜ੍ਹੀ ਫੜ ਸਕਦੇ, ਜਿੰਨੇ ਮਰਜ਼ੀ ਲਗਾਵੇ।
ਹੁਣ ਤੋਂ ਹੁਣ ਚਲਾਨ ਕਰ ਰਹੇ ਹੋ ਉਹਨਾਂ ਦਾ?
ਮੈਂ ਕਰਤਾ ਹੋਇਆ ਚਲਾਨ ਭਾਜੀ,
ਕਿਸ ਚੀਜ਼ ਦਾ ਚਲਾਨ ਕੀਤਾ? ਕੀ ਕੀ ਕੀ?
ਹਾਈ ਸਿਕਿਉਰਿਟੀ ਪਲੇਟ ਦਾ, ਜਾਲੀਆਂ ਦਾ ਤੇ ਲਾਇਸੈਂਸ।
ਨਹੀਂ, ਤੁਹਾਡੇ ਕੋਲ ਵੀਹ ਮਿੰਟ ਮੰਗ।
ਮੈਂ ਵੀਹ ਮਿੰਟ ਮੰਗੇ ਆ ਜੀ, ਮੈਨੂੰ ਹਜੇ।
ਫਿਰ ਮੈਨੂੰ ਲਿਆ ਕੇ ਦਿਖਾ ਦੇਣ। ਮੈਂ ਕਹਿੰਦਾ।
ਲੱਗੀਆਂ ਨਹੀਂ ਹਾਈ ਸਿਕਿਉਰਿਟੀ, ਉੱਤੋਂ ਆ ਕੇ ਧਮਕੀ ਦੇ ਕੇ ਕਹਿੰਦਾ ਕਹਿੰਦਾ ਜੇ ਮੇਰਾ ਚਲਾਨ ਕੀਤਾ ਤੈਨੂੰ ਮੈਂ ਆ ਦੂਜਾ ਕਰੂੰਗਾ, ਟਰੈਪ ਲਾ ਕੇ ਫੜੂੰਗਾ ਪੰਜ ਦਿਨਾਂ ਦੇ ਵਿੱਚ ਵਿੱਚ।
ਅੱਛਾ, ਜੇ ਗੱਲ ਕਰੀਏ ਜਿਹੜਾ ਇਹ ਮੁੰਡਾ ਹੈ, ਇਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਜੇ ਆਪਾਂ ਗੱਲ ਜੇ ਇਹਨੂੰ ਕੱਲ ਨੂੰ ਦੇ ਇਹਨੂੰ
ਹਾਂ, ਇਹ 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 ਪਹਿਲਾਂ ਵੀ ਲੋਕਾਂ ਨੂੰ ਧਮਕੀਆਂ ਦਿੰਦਾ ਰਹਿੰਦਾ, ਡਰਾ ਡਰੂ ਕੇ ਕੰਮ ਕਰਦਾ ਰਹਿੰਦਾ ਹੈ ਜੀ।
ਤੇ ਤੁਹਾਡੇ ਤੇ ਵੀ ਕੁਝ ਇਲਜ਼ਾਮ ਲਾ ਰਹੇ ਆ ਕਿ
ਇਲਜ਼ਾਮ ਲਾ ਰਿਹਾ, ਝੂਠੇ ਲਾ ਰਿਹਾ। ਮੈਂ ਤਾਂ ਆਹ ਦੇਖੋ ਆਹ ਤੁਹਾਡੇ ਸਾਹਮਣੇ ਆਹ ਚਲਾਨ ਭਰਿਆ ਹੋਇਆ ਇਹਨਾਂ ਦਾ, ਇੱਕ ਘੰਟਾ ਹੋ ਗਿਆ।
ਉਹ ਭਾਜੀ ਖੜ ਕੇ ਬੋਲੋ ਯਾਰ, ਕੀ ਕਰਦੇ ਮੈਂ ਤੁਸੀਂ? ਉੱਥੇ ਖੜ ਕੇ ਬੋਲੋ, ਉਧਰ ਕੀ ਕਰਨਾ?